ਪਿੰਡ ਕੈਦੂਪੁਰਾ ਵਿਖੇ ਬੀਤੀ 26 ਅਪ੍ਰੈਲ ਨੂੰ ਕਰੀਬ 16 ਏਕੜ ਕਣਕ ਦੇ ਨਾੜ ਨੂੰ ਅੱਗ ਲੱਗਣ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਪੁੱਜੇ ਹੋਏ ਸਨ ਇਸ ਮੌਕੇ ਉਹਨਾਂ ਦੇ ਨਾਲ ਐਸ ਡੀ ਐਮ ਨਾਬਾ ਇਸਮਤ ਦਿਜੇ ਸਿੰਘ ਵੀ ਮੌਜੂਦ ਸਨ ਇਸ ਮੌਕੇ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਪਿੰਡ ਕੈਦੂਪੁਰਾ ਦੇ ਜਿੰਨਾ ਕਿਸਾਨਾਂ ਦੇ ਨਾੜ ਨੂੰ ਅੱਗ ਲੱਗਣ ਕਾਰਨ ਤੂੜੀ ਦਾ ਨੁਕਸਾਨ ਹੋਇਆ ਹੈ ਉਸ ਨੁਕਸਾਨ ਦੀ ਪਰਪਾਈ ਉਹ ਆਪਣੀ ਤਨਖਾਹ ਵਿੱਚੋਂ ਕਰਨਗੇ ਉਹਨਾਂ ਕਿਸਾਨਾਂ ਨੂੰ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪ੍ਰਭਾਵਿਤ ਕਿਸਾਨਾਂ ਤੇ ਮਜ਼ਦੂਰਾਂ ਦੀ ਹਰ ਸੰਭਵ ਮਦਦ ਵੀ ਕੀਤੀ ਜਾਵੇਗੀ। ਪਾਤਸੋ ਤੋਂ ਪੀਵੀ ਨਿਊਜ਼ ਚੈਨਲ ਦੇ ਨਾਲ ਪ੍ਰਪੂਰ ਸਿੰਘ ਮਤਰਾ ਦੇ ਖਾਸ ਰਿਪੋਰਟ। ਖਬਰ ਮਿਲੀ ਹੈ ਨਾ ਜੀ ਅਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਸ਼ੇ ਵਿਰੋਧ ਦਾ ਨਾ ਜੀ ਮੈਂ ਅਫਰੋਜਪੁਰ ਤਾਰਨ ਤਾਰਨੌਰ ਅਮਰ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ। ਤੇ ਨਾ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉਥੋਂ ਕੋਟਾ-ਕਟ ਵੀ ਚਾਰ-ਪੰਜ ਘਟੇ ਦਾ ਆਪਣਾ ਸਫ਼ਰ ਸੀਗਾ ਤੇ ਨਾ ਫਿਰ ਰਸਮਾਂ ਚਾਹਣਾ ਫੋਨ ਕੀਤਾ ਕਹਿੰਦਾ ਰਸਮਾਂ ਖੰਡ ਨਹੀਂ ਆ ਮਾਉਣੇ ਜਾਣਾ ਤੇ ਉਹ ਬੱਸ ਐਨਾਉਂਸਮੈਂਟ ਕਰਗੇ ਸੀ ਨਾ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਸੀ ਤੇ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੀ ਵੀ ਨੁਕਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਤੋਂ ਖਰੀਦ ਕੇ ਦੇ ਦਾਂਗਾ ਕੋਈ ਨਾ ਕੋਈ ਇਸ਼ੂ ਨਹੀਂ ਆ ਜੇ ਤੁਮਾਰੀ ਨਾ ਲਣ ਮੈਨੂੰ ਦੱਸ ਦੇਣ ਫਿਰ ਮੇਰੀ ਤੂੜੀ ਆਈ ਉਹ ਬੰਦੇ ਦਾ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜ਼ਮੀਨ ਨੁਕਸਾਨ ਦਾ ਜਿਹੜਾ ਸੀਗਾ ਉਹਦਾ ਬੰਦੇ ਦਾ ਜਿਹੜਾ ਨਖਾਨ ਹੋਇਆ ਨਾ ਜੀ ਤੇ ਕੱਲ ਮੈਂ ਪੀਜੀ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜਵੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚੋਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆ ਸੀ ਉਹ ਮੈਂ ਮਨਜੋਗ ਮੁਖਤਰੀ ਸਾਹਿਬ ਨੇ ਮੇਰੇ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕੰਦਰ ਰੋਸਰ ਦਾ ਸਾਰਾ ਇਲਾਜ ਕਰਾਓ ਉਹਦੇ ਜੀ ਕੰਮ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਸੀ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਕਿਉਂਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਗਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਐਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਬੰਦ ਕਿਡਨੀ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਿਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਹੈ ਹੁਣ ਤੱਕ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਇਹ ਉਹਨਾਂ ਦੇ ਗੁਰਦੇ ਠੀਕ ਹੋ ਜਾਣ ਬਾਕੀ ਜਿਹੜਾ ਪਟਾਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਤੇ ਕਰੀਬ ਜੀ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਇਆ ਸੀ ਤੇ ਅ ਅਗਰ ਇਸ ਤੋਂ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਜੀ ਪੂਰੀ ਡਟ ਕੇ ਖੜੀ ਹੈ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਉਹਨਾਂ ਨਾਲ ਅਸਲਾ ਕਰ ਰਿਹਾ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬੁਜੇ ਤੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ ਹੈਗੀ ਤੇ ਕਈ ਜਗ੍ਹਾ ਤੇ 100 100 200 200 ਏਕੜ ਸੜ ਗਏ ਨੇ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਹੈ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਉਸ ਪੈਂਦੀ ਆ ਜਾਂ ਹੁਣ ਦੂਜਾ ਮਾਹੌਲ ਹਲਕਾ ਤਰ੍ਹਾਂ ਹੁੰਦਾ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਬਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿਲਾਂ ਵੱ ਜਿੱਥਾ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿੱਥੇ ਵਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਕਿਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਹੋ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪ੍ਰਿੰਟ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਤੇ ਜੇ ਪੰਜਾਬ ਚ ਅੱਗ ਦੇ ਘਟਵਾਵਾ ਬਹੁਤ ਵਾਪਰੀ ਨੇ ਇਹਦੇ ਸਰਕਾਰ ਦਾ ਕੀ ਹੱਲ ਹੈ ਇਹ ਸਰਕਾਰੇ ਦੇ ਬਾਰੇ ਕਰ ਰਹੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਾਈਵਰਸੀਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟ ਸੌਣ ਬਾਕੀ ਸਾਨੂੰ ਚੇਤਾਨੂ ਹੋਣਾ ਪਏਗਾ ਅੱਜ ਕੱਲ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਆ ਸੋਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਥੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਦੋਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਡਾਲਨੇ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮੱਲੋਂ ਅਣਗਹਿਲੀ ਹੋ ਗਈ ਮੂਰਖਤਾ ਕਰੋ ਤੁਸੀਂ ਫਿਕਰ ਸਿਕਰਟ ਬੀਡੀ ਸੌਟ ਦੀ 라 ਕੁਛ ਕਰਤਾ ਉਹਦੋਂ ਕਿੱਥੇ ਤੱਕ ਕਿੱਥੇ ਮਾਲੋ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਇਹਦੇ ਵਿੱਚ ਬਲਬ ਪਰ ਫਿਰ ਵੀ ਮੈਂ ਕਹਿੰਦਾ ਵੀ ਚਲੋ ਵਾਇਰ ਨੂੰ ਠੀਕ ਕਰਿਓ ਤਾਂ ਦੋਸਤ ਹੋ ਜਾਏ ਤੇ ਬਾਕੀ ਸਾਰਾ ਜੜ ਨੂੰ ਸਾਰਾ ਜੰਮੂ ਹਮਲਾ ਹੋਇਆ ਸੀ ਜੀ